ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ ਹੋ? ਮੈਂ ਗਗਨ ਬਰਾੜ ਫਰੋਮ ਲੰਡਨ। ਹਾਂਜੀ ਦੋਸਤੋ, ਮੈਂ ਦੋ ਕੁ ਦਿਨ ਹੋ ਗਏ ਸੋਸ਼ਲ ਮੀਡੀਆ ਤੇ ਇੱਕ ਖਬਰ ਦੇਖਦੀ ਹਾਂ, ਹਨਾ, ਦੇਖ ਕੇ ਮਨ ਬਹੁਤ ਹੀ ਜ਼ਿਆਦਾ ਉਦਾਸ ਹੋਇਆ, ਪਰੇਸ਼ਾਨ ਸੀਗਾ ਮਨ ਵੀ ਕੀ ਸਾਨੂੰ ਆਜ਼ਾਦ ਦੇਸ਼ ਵਿੱਚ ਗੱਲ ਰੱਖਣ ਦਾ ਕੋਈ ਵੀ ਹੱਕ ਹੈ ਨਹੀਂ? ਕੀ ਅਸੀਂ ਕੋਈ ਵੀ ਗੱਲ ਫਰੀਡਮ ਦੇ ਨਾਲ ਨਹੀਂ ਕਰ ਸਕਦੇ, ਹਨਾ? ਖਾਸ ਕਰਕੇ ਕੁੜੀਆਂ ਨੂੰ। ਹਰ ਇੱਕ ਇਨਸਾਨ ਨੂੰ ਗੱਲ ਕਰਨ ਦਾ ਪੂਰਾ ਹੱਕ ਆ। ਹਾਂ, ਤੁਸੀਂ ਉਸ ਗੱਲ ਤੇ ਡਿਸਐਗਰੀ ਕਰ ਸਕਦੇ ਆ, ਤੁਸੀਂ ਇਹ ਕਹਿ ਸਕਦੇ ਹੋ ਕਿ ਸਾਨੂੰ ਇਹ ਗੱਲ ਚੰਗੀ ਨਹੀਂ ਲੱਗੀ, ਹਨਾ? ਪਰ ਤੁਸੀਂ ਗੱਲਾਂ ਨਾਲ, ਜੇ ਅਗਲਾ ਗੱਲਾਂ ਨਾਲ ਤੁਹਾਡੇ ਨਾਲ ਜਵਾਬ ਦਿੰਦਾ, ਤੁਸੀਂ ਵੀ ਗੱਲਾਂ ਨਾਲ ਜਵਾਬ ਦੇ ਸਕਦੇ ਹੋ। ਪਰ ਐਡੇ ਕਮੀਨੇਪਣ ਤੇ ਤੁਸੀਂ ਉਤਰੇ ਆਉਣੇ ਆ, ਹਨਾ? ਮੈਂ ਗੱਲ ਕਰਦੀ ਆ ਕਾਰਗਿਲ 'ਚ ਸ਼ਹੀਦ ਹੋਏ ਫੌਜੀ ਦੀ ਧੀ ਗੁਰਮੇਹਰ ਕੌਰ ਦੀ। ਤੁਸੀਂ ਇਹ ਦੇਖੋਗੇ, ਜਦ ਉਸ ਦੇ ਡੈਡ ਦੀ ਡੈਥ ਹੋਈ ਤਾਂ ਉਹ ਜਿਹੜੀ ਲੜਕੀ ਸੀ ਸਿਰਫ 2 ਸਾਲ ਦੀ, ਹਨਾ? 2 ਸਾਲ ਦੇ ਬੱਚੇ ਨੇ, ਜਿਹੜੇ ਬੱਚੇ ਨੇ ਸਾਰੀ ਉਮਰ ਆਪਣੇ ਡੈਡੀ ਤੋਂ ਬਿਨਾਂ ਕੱਢਤੀ, ਹਨਾ, ਆਪਣੇ ਬਾਪ ਤੋਂ ਬਿਨਾਂ ਕੱਢਤੀ, ਉਹ ਬੱਚੇ ਦੀ ਲਾਈਫ ਕਿੱਦਾਂ ਦੀ ਹੋਊਗੀ? ਆਪਾਂ ਇਮੇਜਿਨ ਵੀ ਨਹੀਂ ਕਰ ਸਕਦੇ, ਹਨਾ? ਆਪਣੇ ਮਾਂ-ਬਾਪ ਤੋਂ ਬਿਨਾਂ ਕਦੇ ਵੀ ਇਮੇਜਿਨ ਨਹੀਂ ਕਰ ਸਕਦੇਗੇ, ਕਿਉਂਕਿ ਜਿਹੜੇ ਪਿਓ ਹੁੰਦੇ ਆ, ਉਹ ਕੁੜੀਆਂ ਦੇ ਸਿਰ ਤੇ ਹਮੇਸ਼ਾ ਬਹੁਤ ਵੱਡਾ ਸਾਇਆ ਹੁੰਦੇ, ਹਨਾ? ਮੈਂ ਆਪਣੇ ਤੇ ਗੱਲ ਕਰਦੀ ਹਾਂ ਕਿ ਜਦੋਂ ਮੈਂ ਕਦੇ ਸੈਡ ਹੁੰਦੀ ਹਾਂ ਤੇ ਮੇਰੇ ਡੈਡੀ ਕਹਿ ਦਿੰਦੇ ਆ, "ਨਹੀਂ ਸ਼ੇਰਾ, ਮੈਂ ਹਮੇਸ਼ਾ ਤੇਰੇ ਪਿੱਛੇ ਖੜਾ," ਹਨਾ? ਤਾਂ ਮੈਨੂੰ ਬਹੁਤ ਵੱਡਾ ਹੌਸਲਾ ਹੁੰਦਾ ਕਿ ਮੈਂ ਸਾਰੀ ਦੁਨੀਆ ਨਾਲ ਲੜ ਲੂੰਗੀ, ਕਿਉਂਕਿ ਮੇਰੇ ਡੈਡੀ ਮੇਰੇ ਨਾਲ ਆ। ਤੇ ਤੁਸੀਂ ਇਹ ਸੋਚੋ ਵੀ ਉਸ ਕੁੜੀ ਨੇ ਸਾਰੀ ਜ਼ਿੰਦਗੀ ਆਪਣੇ ਬਾਪ ਤੋਂ ਬਿਨਾਂ ਕੱਢਤੀ, ਹਨਾ? ਜਿਹੜੇ ਸ਼ਹੀਦ ਨੇ ਆਪਣੇ ਭਾਰਤ ਦੀ ਖਾਤਰ ਕਾਰਗਿਲ 'ਚ ਸ਼ਹੀਦੀ ਦਿੱਤੀ, ਉਸ ਦੀ ਬੇਟੀ ਨੂੰ ਐਡਾ ਘਟੀਆ ਵਰਡ ਯੂਜ਼ ਕੀਤਾ ਜਾਂਦਾ ਰੇਪ ਕਰਨ ਦਾ, ਉਹਨੂੰ ਜਾਨੋਂ ਮਾਰਨ ਦਾ, ਧਮਕੀਆਂ ਦਿੱਤੀਆਂ ਜਾਂਦੀਆਂ। ਉਹਦੇ ਦਾਦੇ ਦੀ ਮੈਂ ਵੀਡੀਓ ਦੇਖੀ, ਅੱਖਾਂ ਵਿੱਚ ਹੰਝੂ ਆਏ ਹੋਏ ਆ, ਹਨਾ? ਉਹ ਬੰਦੇ ਨੇ ਸਾਰੀ ਲਾਈਫ ਆਪਣੇ ਪੁੱਤ ਦੀ ਯਾਦ ਦੇ ਵਿੱਚ ਕੱਢਤੀ ਤੇ ਹੁਣ ਇਸ ਡਰ 'ਚ ਕੱਢੂਗਾ ਕਿ ਮੇਰੀ ਕਿਤੇ ਪੋਤੀ ਨਾਲ ਕੁਛ ਇਦਾਂ ਦਾ ਨਾ ਹੋ ਜੇ, ਹਨਾ? ਤੁਸੀਂ ਸੋਚ ਕੇ ਦੇਖੋ, ਉਹਦੇ ਦਾਦੇ ਦੀ ਫੀਲਿੰਗ ਸੋਚੋ, ਹਨਾ? ਦੇਖੋ, ਦੁਨੀਆ ਬਦਲ ਗਈ, ਪੀੜ੍ਹੀਆਂ ਬਦਲ ਗਈਆਂ, ਸਭ ਕੁਝ ਬਦਲ ਗਿਆ, ਪਰ ਸੋਚ ਨਹੀਂ, ਆਹ ਸੋਚ ਨਹੀਂ ਬਦਲੀ। ਕੁੜੀਆਂ ਕਦੋਂ ਤੱਕ ਚੁੱਪ ਕਰਕੇ ਆਪਣੇ ਘਰਾਂ 'ਚ ਬੈਠੀਆਂ ਰਹਿਣਗੀਆਂ, ਹਨਾ? ਕਦੇ ਇਦਾਂ ਹੋਊਗਾ ਵੀ ਕੁੜੀਆਂ ਨੂੰ ਵੀ ਫਰੀਡਮ ਮਿਲੂਗਾ? ਜੇ ਕੁੜੀਆਂ ਭਾਰਤ ਜਾਂ ਪੰਜਾਬ ਦੇ ਵਿੱਚ ਵੀ ਸੇਫ ਨਹੀਂ ਗੀਆਂ ਤੇ ਫਿਰ ਪਾਕਿਸਤਾਨੀ ਦੁਸ਼ਮਣਾਂ ਤੋਂ ਤਾਂ ਆਪਾਂ ਕੀ ਉਹਨਾਂ ਤੋਂ ਆਪਾਂ ਕੀ ਸੋਚ ਸਕਦੇ ਹਾਂ, ਹਨਾ? ਮੈਂ ਕਹਿੰਦੀ, ਕਹਿੰਦੇ ਨਹੀਂ ਹੁੰਦੇ ਕਿ ਘਰ ਦੇ ਦੁਸ਼ਮਣਾਂ, ਜਦੋਂ ਘਰ ਦੇ ਹੀ ਦੁਸ਼ਮਣ ਹੋਣ ਤਾਂ ਬਾਹਰਲੇ ਦੁਸ਼ਮਣਾਂ ਦੀ ਲੋੜ ਹੀ ਨਹੀਂ ਹੁੰਦੀ। ਉਹ ਗੱਲ ਹੁਣ ਪੰਜਾਬ, ਭਾਰਤ ਦੇ ਵਿੱਚ ਬਣੀ ਪਈ ਆ। ਕੋਈ ਵੀ ਇਨਸਾਨ ਸੇਫ ਨਹੀਂ, ਇੱਕ ਦੂਜੇ ਨਾਲ ਬਸ ਧਰਮ ਪਿੱਛੇ ਲੜੀ ਜਾਂਦੇ ਆ। ਹਰ ਇੱਕ ਬੰਦਾ ਆਪਦਾ ਗਰੁੱਪ ਬਣਾ ਕੇ ਫਿਰਦਾ, ਹਨਾ? ਕੋਈ ਬੰਦਾ ਸੇਫ ਨਹੀਂ। ਜਿਹੜੇ ਗੋਰਿਆਂ ਨੂੰ ਅਸੀਂ ਆਪਦਾ ਦੇਸ਼ ਆਜ਼ਾਦ ਕਰਾਇਆ ਸੀ, ਉਹਨਾਂ ਗੋਰਿਆਂ ਦੇ ਵਿੱਚ ਅਸੀਂ ਬੈਠ ਕੇ ਸੇਫ ਹਾਂ, ਪਰ ਅਸੀਂ ਆਪਣੇ ਜਿਨ੍ਹਾਂ ਦੀ ਖਾਤਰ ਸਾਡੇ ਸ਼ਹੀਦਾਂ ਨੇ ਸ਼ਹੀਦੀਆਂ ਪਾਈਆਂ ਸੀ, ਉਹ ਦੇਸ਼ ਦੇ ਵਿੱਚ ਅਸੀਂ ਆਪਣੇ ਆਪ ਨੂੰ ਸੇਫ ਨਹੀਂ ਗਿਣਦੇ ਗੇ, ਬਿਲਕੁਲ ਵੀ ਨਹੀਂ ਗਿਣਦੇ। ਤੁਸੀਂ ਦੇਖੋ, ਇਹੋ ਜਿਹੇ ਲੋਕ ਜਿਹੜੇ ਰੇਪ ਵਰਗੀਆਂ ਧਮਕੀਆਂ ਦਿੰਦੇ ਆ, ਜਿਹੜੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ, ਉਹ ਬੰਦੇ ਮਾਨਸਿਕ ਤੌਰ ਤੇ ਕਿੰਨੇ ਗੰਦੇ, ਕਿੰਨੇ ਘਟੀਆ ਲੋਕ ਆ ਉਹ, ਹਨਾ? ਮੈਂ ਇਹੀ ਗੱਲ ਕਹਿੰਦੀ ਆ ਕਿ ਜੇ ਸ਼ਹੀਦਾਂ ਦੀਆਂ ਬੱਚੀਆਂ ਨਾਲ ਇਦਾਂ ਦਾ ਕੁਝ ਹੁੰਦਾ ਤੇ ਆਮ ਲੋਕਾਂ ਜਾਂ ਆਮ ਸਾਡੇ ਵਰਗੀਆਂ ਕੁੜੀਆਂ ਨਾਲ ਕੀ ਹੁੰਦਾ ਹੋਊਗਾ, ਹਨਾ? ਇਹੋ ਜਿਹੇ ਲੋਕਾਂ ਨੂੰ ਨਾ ਚੁੱਪ ਕਰਾਉਣਾ ਚਾਹੀਦਾ। ਇਹੋ ਜਿਹੇ ਲੋਕਾਂ ਨੂੰ ਤੁਸੀਂ ਸਾਰੇ ਵੀਰੋ, ਭੈਣੋ, ਭਰਾਵੋ ਇਕੱਠੇ ਹੋਵੋ, ਇਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦਿਓ ਜਿਹੜੇ ਸੋਸ਼ਲ ਮੀਡੀਆ ਤੇ ਇੰਨਾ ਗੰਦ ਪਾਉਂਦੇ ਆ। ਆਹ ਸਹਿਵਾਗ ਵਰਗੇ, ਰਣਵੀਰ ਹੁੱਡਾ ਵਰਗੇ, ਇਹ ਲੋਕ ਜਿਹੜੇ ਹੈਗੇ, ਇਹ ਸਿਰਫ ਪੈਸੇ ਦੇ ਹੈਗੇ ਆ। ਇਹਨਾਂ ਨੂੰ ਪੈਸੇ ਤਾਈਂ ਮਤਲਬ ਹੈਗਾ, ਇਹਨਾਂ ਦੇ ਲੋਕ, ਇਹਨਾਂ ਨੂੰ ਕਿਸੇ ਦੀ ਧੀ ਭੈਣ ਤਾਈਂ ਕੋਈ ਮਤਲਬ ਨਹੀਂ ਹੈਗਾ। ਤੇ ਇਹੋ ਜਿਹੇ ਲੋਕਾਂ ਨੂੰ ਫੋਲੋ ਕਰਨਾ ਛੱਡੋ ਤੇ ਆਪਣੇ ਦੇਸ਼ ਦੀਆਂ ਭੈਣਾਂ ਨੂੰ ਬਚਾਓ। ਅੱਜ ਗੁਰਮੇਹਰ ਕੌਰ ਦੇ ਨਾਲ ਸਾਰੇ ਜਾਣੇ ਖੜਨਾ ਚਾਹੀਦਾ ਸਾਨੂੰ ਇਕਜੁੱਟ ਹੋ ਕੇ। ਜਿਹੜੇ ਲੋਕਾਂ ਨੇ ਉਹਨੂੰ ਧਮਕੀਆਂ ਦਿੱਤੀਆਂ, ਉਹਨਾਂ ਦਾ ਪੂਰਾ ਇਕਜੁੱਟ ਹੋ ਕੇ ਵਿਰੋਧ ਕਰਨਾ ਚਾਹੀਦਾ ਤੇ ਸਾਨੂੰ ਆਪਣੇ ਪੰਜਾਬ, ਆਪਣੇ ਭਾਰਤ ਦੀਆਂ ਕੁੜੀਆਂ ਨੂੰ ਬਚਾਉਣ ਦਾ ਪੂਰਾ ਪੂਰਾ ਉਹਨਾਂ ਦਾ ਹੱਲ ਕਰਨਾ ਚਾਹੀਦਾ ਕਿ ਉਹਨਾਂ ਨਾਲ ਐਦਾਂ ਦੀ ਕੋਈ ਵੀ ਘਟਨਾ ਨਾ ਵਾਪਰੇ। ਕੋਈ ਵੀ ਗੁਰਮੇਹਰ ਕੌਰ ਜਾਂ ਕੋਈ ਵੀ ਕੁੜੀ ਆਪਣੇ ਆਪ ਨੂੰ ਇਕੱਲਾ ਨਾ ਮਹਿਸੂਸ ਕਰੇ। ਇਹੋ ਜਿਹੇ ਲੋਕ ਜਿਹੜੇ ਗੰਦੇ ਕਮੈਂਟ ਕਰਦੇ ਆ, ਗੰਦੇ ਮੈਸੇਜ ਭੇਜਦੇ, ਇਹਨਾਂ ਨੂੰ ਲੱਭ ਕੇ ਪੂਰੀ ਸਜ਼ਾ ਦੇਣੀ ਚਾਹੀਦੀ ਆ, ਤਾਂ ਕਿ ਗਾਂਹ ਨੂੰ ਕੋਈ ਵੀ ਇਦਾਂ ਦਾ ਘਟਨਾ ਨਾ ਵਾਪਰੇ। ਇਹੋ ਜਿਹੇ ਲੋਕਾਂ ਨੇ ਦਿੱਲੀ ਵਰਗੇ ਜਿਹੜੇ ਨਿਰਭੈ ਕਾਂਡ ਹੋਇਆ, ਉਹੋ ਜਿਹਿਆਂ ਤੋਂ ਵੀ ਕੁਛ ਨਹੀਂ ਸਿੱਖਿਆ, ਫਿਰ ਵੀ ਜੁਰਤ ਕਰਦੇ ਇਹੋ ਜਿਹੀਆਂ ਗੱਲਾਂ ਕਰਨ ਦੀ। ਤੇ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ, ਪਲੀਜ਼ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨਾ। ਸਾਡੇ ਸ਼ਹੀਦਾਂ ਨੇ ਇਸ ਗੱਲ ਦੀਆਂ ਸ਼ਹੀਦੀਆਂ ਨਹੀਂ ਪਾਈਆਂ ਸੀਗੀਆਂ। ਸਾਡੇ ਸ਼ਹੀਦਾਂ ਨੇ ਇਸ ਗੱਲ ਦੀਆਂ ਸ਼ਹੀਦੀਆਂ ਪਾਈਆਂ ਸੀਗੀਆਂ ਕਿ ਹਰ ਇੱਕ ਬੰਦੇ ਨੂੰ ਫਰੀਡਮ ਹੋਣਾ ਚਾਹੀਦਾ, ਹਰ ਇੱਕ ਬੰਦੇ ਨੂੰ ਆਪਣੀ ਗੱਲ ਕਹਿਣ ਦਾ ਹੱਕ ਹੋਣਾ ਚਾਹੀਦਾ। ਤੁਸੀਂ ਇਹ ਗੱਲ ਕਹਿ ਸਕਦੇ ਆ ਕਿ ਨਹੀਂ, ਅਸੀਂ ਤੇਰੇ ਨਾਲ ਐਗਰੀ ਨਹੀਂ ਕਰਦੇ। ਤੁਸੀਂ ਆਪਣੀ ਗੱਲ ਦਾ ਪੱਖ ਰੱਖ ਸਕਦੇ ਗੱਲਾਂ 'ਚ, ਪਰ ਇਹੋ ਜਿਹੇ ਰੇਪ ਵਰਗੇ ਵਰਡ ਯੂਜ਼ ਕਰਕੇ ਜਾਂ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਕੇ ਇਹ ਅਗਲੇ ਨੂੰ ਇੰਨਾ ਜ਼ਿਆਦਾ ਪਰੇਸ਼ਾਨ ਕਰਕੇ ਤੁਸੀਂ ਉਹਨਾਂ ਨੂੰ ਬਿਲਕੁਲ ਸਜ਼ਾ ਮਿਲਣੀ ਚਾਹੀਦੀ ਆ। ਸਾਰੇ ਭੈਣ ਭਰਾ ਵੀਰੋ, ਇਕੱਠੇ ਹੋ ਜਾਓ ਪਲੀਜ਼। ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਆਪਣੇ ਪੰਜਾਬ ਦੀਆਂ, ਆਪਣੇ ਭਾਰਤ ਦੀਆਂ ਧੀਆਂ ਬਚਾਓ। Thank you so much. ਇੰਨਾ ਕਹਿੰਦੀ ਹੋਈ ਮੈਂ ਗਗਨ ਬਰਾੜ from London. Thank you so much. ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ।